लग रहा है बहुत अच्छा लग रहा है हम लोग शूटिंग करने आए हैं और आ, मतलब कि यहाँ आना बहुत बहुत ज़रूरी है माता देखने बाबे तो के दर्शन करने और बहुत अच्छा लगता है अमृतसर बहुत प्यारी जगह है पंजाब साडा स्टेट है ਪੰਜਾਬ ਨਾਲ ਪਿਆਰ ਹੈ ਸਾਡਾ ਸੰਜੇਪਾਪਾ ਆਪਕੇ ਪਿਤਾ ਜੀ ਕਾਫੀ ਦੇਰ ਰਾਜਨੀਤੀ ਨਾਲ ਜੁੜੇ ਹੈ ਆਪਕੋ ਵੀ ਵਿਚਾਰ ਮੈਨੂੰ ਮਾਫ ਕਰ ਦਿਓ ਯਾਰ ਸੰਜੇਪਾਪਾ ਸ਼ੂਟਿੰਗ ਕੇ ਲੀਏ ਯਹਾਂ ਪਰ ਪਹੁੰਚੇ ਹੈ ਔਰ ਕੌਣ ਯਾ ਪ੍ਰੋਜੈਕਟ ਕੀਆ ਹੈ ਔਰ ਪ੍ਰੋਜੈਕਟ ਬਣ ਰਹੀ ਹੈ ਨਾ ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ ਅਦਿੱਤਿਆ ਧਾਰ ਡਾਇਰੈਕਟਰ ਹੈਗਾ ਨਦੀਰ ਸਿੰਘ ਹੈਗਾ ਅਸੀਂ ਸਭ ਬੈਠੇ ਤੇ ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ ਐਕਚੁਅਲੀ ਮੋਸ਼ਨ ਬਹੁਤ ਚੰਗੀ ਹੈ ਯੋ ਮਾ ਜੋਰੀ ਦੇ ਨਾਲ ਕੋਈ ਫੇਮਸ ਜਿੱਦਾਂ ਤੁਸੀਂ ਗੱਲ ਚਾਹ ਪੀਣੇ ਪਹੁੰਚੇ ਸੀ ਹਾਂ ਜੀ ਜਲੇਬੀ ਖਾਵਾਂਗਾ ਤੇ ਥੋੜੀ ਜੀ ਲੱਸੀ ਪੀਵਾਂਗਾ ਜੀ ਪਨੀਰ ਦੇ ਟਿੱਕੇ ਆਏ ਆਏ ਮਜ਼ਾ ਆ ਜਾਂਦਾ ਇੱਥੇ ਅਮਰਜੀਤ ਦਾ ਖਾਣਾ ਦੇ ਬੱਲੇ ਬੱਲੇ ਆ ਅੱਜ ਸਥਾਨ ਪਹੁੰਚੇ ਹੋ ਕਿਹੋ ਜਿਹਾ ਲੱਗ ਰਿਹਾ ਹੈ ਹਮਸੇ ਬਹੁਤ ਅੱਛਾ ਲੱਗ ਰਿਹਾ ਹੈ ਅਸੀਂ ਲੋਕ ਝੂਟਿੰਗ ਕਰਨ ਆਏ ਹਾਂ ਤੇ ਔਰ ਮਤਲਬ ਕਿ ਯਹਾਂ ਆਨਾ ਬਹੁਤ ਬਹੁਤ ਜ਼ਰੂਰੀ ਹੈ ਮਾਤਾ ਦੇਖਣੇ बाबा के दर्शन करना और बहुत अच्छा लगता है अमृतसर बहुत प्यारी जगह है पंजाब साडा स्टेट हैगा पंजाब नाल प्यार है साडा संजय बाबा आपके पिताजी काफी देर राजनीति से जुड़े हैं आप तो विचार नहीं नहीं देखो हां जी मेनू माफ कर दो यार शूटिंग के लिए यहां पर पहुंचे हैं और कौन क्या प्रोजेक्ट किया है और क्या प्रोग्रेस बन रही है प्रोजेक्ट चंगा प्रोजेक्ट हैगा आदित्य धार डायरेक्टर हैगा I'm <laughs> ਅਜੀਤ ਸਾਹਿਬ ਬਹਿ ਗਏ ਨੇ ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ ਐਕਚੁਅਲੀ ਬਹੁਤ ਚੰਗੀ ਪਿਕਚਰ ਹੈ ਨਾਲ ਕੋਈ ਫੇਮਸ ਜਿੱਦਾਂ ਤੁਸੀਂ ਗੱਲ ਚਾਹ ਪੀਣੇ ਪਹੁੰਚੇ ਸੀ ਹਾਂ ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ ਪਨੀਰ ਦੇ ਟਿੱਕੇ ਆਏ ਆਏ ਮਜ਼ਾ ਆ ਜਾਂਦਾ ਇੱਥੇ ਅਮਰਜੀਤ ਦਾ ਖਾਣਾ ਦੇ ਬੱਲੇ ਬੱਲੇ ਆ ਅੱਜ ਸਥਾਨ ਤੇ ਪਹੁੰਚੇ ਹੋ ਕਿਹੋ ਜਿਹਾ ਲੱਗ ਰਿਹਾ ਹੈ ਬਹੁਤ ਅੱਛਾ ਲੱਗ ਰਿਹਾ ਹੈ ਅਸੀਂ ਲੋਕ ਝੂਟਿੰਗ ਕਰਨ ਆਏ ਹਾਂ ਔਰ मतलब के यहाँ आना बहुत बहुत ज़रूरी है माता टेकने बाबा तो के दर्शन करने और बहुत अच्छा लगता है अमृतसर बहुत प्यारी जगह है पंजाब साडा स्टेट है ਪੰਜਾਬ ਨਾਲ ਪਿਆਰ ਹੈ ਸਾਡਾ ਸੰਜੇ ਬਾਬਾ ਆਪਕੇ ਪਿਤਾ ਜੀ ਕਾਫੀ ਦੇਰ ਰਾਜਨੀਤੀ ਨਾਲ ਜੁੜੇ ਹੈ ਆਪਕੋ ਵੀ ਵਿਚਾਰ ਮੈਨੂੰ ਮਾਫ ਕਰ ਦਿਓ ਯਾਰ ਸੰਜੇ ਬਾਬਾ ਸ਼ੂਟਿੰਗ ਕੇ ਲੀਏ ਯਹਾਂ ਪਰ ਪਹੁੰਚੇ ਹੈ ਔਰ ਕੌਣ ਯਾ ਪ੍ਰੋਜੈਕਟ ਕੀਆ ਹੈ ਔਰ ਕੀ ਆਪਣੀ ਗੱਲ ਬਣ ਰਹੀ ਹੈ ਨਾ ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ ਅਦਿੱਤਿਆ ਧਾਰ ਡਾਇਰੈਕਟਰ ਹੈਗਾ ਨੀਰ ਸਿੰਘ ਹੈਗਾ ਅਜੀਤ ਸਾਹਿਬ ਬੈਗੇ ਨੇ ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ ਐਕਚੁਅਲੀ ਮੋਸ਼ਨ ਬਹੁਤ ਚੰਗੀ ਪਿਕਚਰ ਹੈ ਨਾਲ ਕੋਈ ਫੇਮਸ ਜਿੱਦਾਂ ਤੁਸੀਂ ਗੱਲ ਚਾਹ ਪੀਣੇ ਪਹੁੰਚੇ ਸੀ ਜਲੇਬੀ ਖਾਵਾਂਗਾ ਤੇ ਥੋੜੀ ਜੀ ਲੱਸੀ ਪੀਵਾਂਗਾ ਪਨੀਰ ਦੇ ਟਿੱਕੇ ਆਏ ਹੈ ਮਜ਼ਾ ਆ ਜਾਂਦਾ ਇੱਥੇ ਅਮਰਜੀਤ ਦਾ ਖਾਣਾ ਦੇ ਬੱਲੇ ਬੱਲੇ ਹੈ